ਜਲੰਧਰ ਜ- ਜਿਹੜੀ ਜਿਮਨੀ ਚੋਣ ਹੋ ਰਹੀ ਹੈ ਜਲੰਧਰ ਵੈਸਟ ਦੀ, ਉਸ ਦਾ ਸਿਆਸੀ ਅਖਾੜਾ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਜਿਸ ਢੰਗ ਦੇ ਨਾਲ ਲਗਾਤਾਰ ਆਮ ਆਦਮੀ ਪਾਰਟੀ ਦੀ ਵਜ਼ਾਰਤ ਦੀ ਗੱਲ ਕਰੀਏ ਜਾਂ ਲੀਡਰਾਂ ਦੀ ਗੱਲ ਕਰੀਏ, ਉਹ ਇੱਥੇ ਚੋਣ ਪ੍ਰਚਾਰ ਕਰਨ ਲਈ ਜੁਟੇ ਹੋਏ ਨੇ। ਗੱਲਬਾਤ ਕਰਾਂਗੇ, ਵਾਰਡ ਨੰਬਰ ਚਾਲੀ ਦੇ ਵਿੱਚ ਮੌਜੂਦਾ Kulwant Bazigar ਵਿਧਾਇਕ ਸਾਡੇ ਨਾਲ ਨੇ। ਸਰ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਹੈ? ਪਿਛਲੇ ਕਾਫੀ ਦਿਨਾਂ ਤੋਂ ਡਟੇ ਹੋਏ ਹੋ, ਕੀ ਕਹਿੰਦੇ ਨੇ ਲੋਕ ਹੁਣ ਇਸ ਵਾਰ?
ਦੇਖੋ ਜੀ, ਅ, ਲੋਕਾਂ ਨੇ ਕਦੇ ਵੀ ਇਹ ਕਸਰ ਨਹੀਂ ਛੱਡੀ, ਆਮ ਆਦਮੀ ਪਾਰਟੀ ਦਾ ਡਟ ਕੇ ਸਾਥ ਦਿੱਤਾ, ਚਾਹੇ ਉਹ ਆਪਣੇ Sheetal Angural ਨੂੰ ਐਮਐਲਏ ਬਣਾਉਣ ਦੀ ਗੱਲ ਹੋਵੇ, ਚਾਹੇ ਉਹ ਰਿੰਕੂ ਨੂੰ ਲੋਕ ਸਭਾ ਦੀ ਪਹੁੰਚਾਉਣ ਦੀ ਗੱਲ ਹੋਵੇ, ਤਾਂ ਲੋਕਾਂ ਨੇ ਹਰ ਵਾਰ ਸਾਥ ਦਿੱਤਾ। ਤਾਂ ਜਦੋਂ ਅ, ਲੋਕਾਂ ਦੀਆਂ ਭਾਵਨਾਵਾਂ ਨੂੰ ਕੋਈ ਠੇਸ ਪਹੁੰਚਾ ਕੇ, ਲੋਕਾਂ ਦੇ ਨਾਲ ਵਾਅਦੇ ਕਰਕੇ, ਲੋਕ ਉਹਨੂੰ ਵਿਸ਼ਵਾਸ ਕਰਕੇ ਜਦੋਂ ਜਿਤਾਉਂਦੇ ਆ, ਉਹਨਾਂ ਨੂੰ ਧੋਖਾ ਦੇ ਕੇ ਜਦੋਂ ਅੱਧ ਵਿਚਾਲੇ ਕੋਈ ਛੱਡ ਕੇ ਚਲੇ ਜੇ, ਤਾਂ ਫਿਰ ਲੋਕਾਂ ਦਾ ਜਿਹੜਾ ਰੋਸ ਤਾਂ ਉਹ ਫੁੱਟਦਾ ਹੀ ਹੈ। ਔਰ ਅੱਜ ਜਲੰਧਰ ਵੈਸਟ ਦੇ ਲੋਕ ਤਿਆਰ ਨੇ, ਆਮ ਆਦਮੀ ਪਾਰਟੀ ਨੂੰ ਵੋਟ ਕਰਨ ਜਾ ਰਹੇ ਨੇ। ਮਹਿੰਦਰ ਭਗਤ ਜਿਹੜਾ ਹੈਗਾ ਔਰ ਉਹਨਾਂ ਦਾ ਜਿਹੜਾ ਬੈਕਗਰਾਉਂਡ ਹੈਗਾ, ਤੀਸਰੀ ਚੌਥੀ ਪੀੜ੍ਹੀ ਹੈ ਜਿਹੜੀ ਉਹਨਾਂ ਦੀ ਲੋਕ ਸੇਵਾ ਦੇ ਲਈ ਉਹ ਹਮੇਸ਼ਾ ਤਤਪਰ ਨੇ। ਸੋ ਮਹਿੰਦਰ ਭਗਤ ਹੈ ਜਿਹੜਾ ਅੱਛੀ ਛਵੀ ਦੇ ਨਾਮ ਤੇ ਜਾਣਿਆ ਜਾਂਦਾ ਹੈ, ਚੰਗੇ ਕੰਮਾਂ ਕਰਕੇ ਜਿਹੜਾ ਉਹ ਪਰਿਵਾਰ ਜਾਣਿਆ ਜਾਂਦਾ ਹੈ। ਲੋਕਾਂ ਨੇ ਮਨ ਬਣਾਇਆ ਕਿ ਅਸੀਂ ਮਹਿੰਦਰ ਭਗਤ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਵਾਂਗੇ ਜੀ, ਔਰ ਲੋਕਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਜੀ। ਅੱਜ ਇੱਥੇ ਅਸੀਂ ਤਾਂ ਅ, ਵਿਚਰ ਰਹੇ ਸੀਗੇ ਲੋਕਾਂ 'ਚ, ਲੋਕਾਂ ਨੇ ਆਪ ਕਿਹਾ ਕਿ ਸਾਨੂੰ ਸੀਐਮ ਸਾਹਿਬ ਦਾ ਪ੍ਰੋਗਰਾਮ ਲੈ ਕੇ ਦਿਓ। ਅੱਜ ਉਹਨਾਂ ਦੇ ਲੋਕਾਂ ਦੇ ਮੁਤਾਬਕ ਜਲੰਧਰ ਵੈਸਟ ਚਾਲੀ ਨੰਬਰ ਵਾਰਡ ਦੇ ਲੋਕਾਂ ਦੇ ਮੁਤਾਬਕ ਜਿਹੜਾ ਹੈਗਾ ਅੱਜ ਸੀਐਮ ਸਾਹਿਬ ਦਾ ਪ੍ਰੋਗਰਾਮ ਹੈ ਉਹ ਜਿਹੜਾ ਕਰਵਾਇਆ ਜਾ ਰਿਹਾ।
ਆਸਾਂ ਉਮੀਦਾਂ ਆਸਾਂ ਉਮੀਦਾਂ ਖਾਸੀਆਂ ਨੇ, ਕਿਉਂਕਿ ਕਿਹਾ ਜਾਂਦਾ ਹੈ ਕਿ ਪਿਛਲਾ ਜਿਹੜਾ ਢਾਈ ਸਾਲ ਨਿਕਲਿਆ ਉਸ ਦੇ ਵਿੱਚ ਇਸ ਹਲਕੇ ਦੇ ਵਿੱਚ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਪੂਰੇ ਨਹੀਂ ਹੋਏ, ਇਸ ਹਲਕੇ ਦਾ ਜਿਹੜਾ ਵਿਕਾਸ ਹੋਣਾ ਸੀ ਉਹ ਪੂਰਾ ਨਹੀਂ ਹੋਇਆ। ਹੁਣ ਕਿਆ ਉਮੀਦ ਕਰਨ ਲੋਕ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਜਿਨ ਵਾਅਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਆਈ ਹੈ, ਜਿਨ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿਚਾਲੇ ਆਈ ਹੈ, ਉਹ ਕੰਮ ਢਾਈ ਸਾਲ ਦੇ ਵਿੱਚ ਪੂਰੇ ਹੋਣਗੇ? ਇਹ ਨਹੀਂ ਕਿਹਾ ਜਾਊਗਾ ਕਿ ਹਾਂ ਸਾਡਾ ਇਹ ਕੈਂਡੀਡੇਟ ਸੀ, ਆ ਕੰਮ ਨਹੀਂ ਕਰਾ ਕੇ ਗਿਆ, ਤੁਹਾਡਾ ਇਹ ਐਮਐਲਏ ਸੀ, ਪਾਰਟੀ ਛੱਡ ਗਿਆ, ਕੰਮ ਨਹੀਂ ਕਰਾ ਕੇ ਗਿਆ। ਜ਼ਿੰਮੇਵਾਰੀ ਸਰਕਾਰ ਦੀ ਵੀ ਬਣਦੀ ਹੈ। ਕਿਆ ਇਹ ਗਰੰਟੀ ਦਿਓਗੇ ਲੋਕਾਂ ਨੂੰ ਕਿ ਹਾਂ ਜਿਹੜੇ ਵਾਅਦੇ ਕਰ ਰਹੇ ਹੋ ਪੂਰੇ ਹੋਣਗੇ?
ਦੇਖੋ, ਇਹ ਤਾਂ ਗੱਲ ਕਹਿਣ ਦੀ ਲੋੜ ਹੀ ਨਹੀਂ ਹੈਗੀ। ਮਾਨ ਸਾਹਿਬ ਨੇ ਜੋ ਗਰੰਟੀਆਂ ਦਿੱਤੀਆਂ ਸੀਗੀਆਂ ਉਹ ਸ਼ੋਰ ਪੂਰੀਆਂ ਕੀਤੀਆਂ ਨੇ, ਚਾਹੇ ਉਹ ਅ, ਅ, ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦੀ ਹੋਵੇ, ਚਾਹੇ ਉਹ ਤਰਤਾਲੀ ਹਜ਼ਾਰ ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਖੇਤਾਂ ਦੀ ਬਿਜਲੀ ਖੁੱਲ੍ਹੀ ਕਰਨ ਦੀ ਹੋਵੇ, ਨਾਕੇ ਲੱਗਣੇ ਬੰਦ ਹੋ ਗਏ। ਮਾਨ ਸਾਹਿਬ ਨੇ ਤਾਂ ਆਪਣੀ ਡਿਊਟੀ ਹੈ ਜਿਹੜੀ ਨਿਭਾਈ ਹੈ। ਸਾਡੇ ਹਲਕਿਆਂ 'ਚ ਕੰਮ ਹੋ ਰਹੇ ਨੇ। ਜਦੋਂ ਇਨਸਾਨ ਦੀ ਨੀਅਤ ਮਾੜੀ ਹੋਵੇ, ਅਸੀਂ ਸੁਣਦੇ ਹਾਂ, ਲੋਕਾਂ ਕੋਲ ਜਾਂਦੇ ਹਾਂ, ਕਹਿੰਦੇ ਜੀ ਇਸਨੇ ਤਾਂ ਪੈਸੇ ਬਟੋਰਨ ਤੋਂ ਸਿਵਾਏ ਕੋਈ ਕਮੀ ਨਹੀਂ ਕਰਿਆ। ਧਮਕਾ ਕੇ, ਡਰਾ ਕੇ ਲੋਕਾਂ ਨੂੰ, ਜੇ ਕਿਸੇ ਨੇ ਪਲਾਟ ਵੇਚਣਾ ਹੈ ਤਾਂ ਉਸ ਨੂੰ ਬੁਲਾ ਲਿਆ ਗਿਆ ਕਿ ਆ ਭਾਈ ਇੰਨੇ ਪੈਸੇ ਦੇ ਦੇ, ਨਹੀਂ ਤਾਂ ਤੇਰਾ ਇਹ ਹਾਲ ਹੋਊਗਾ। ਕੋਠੀ ਵੇਚ ਰਿਹਾ ਕੋਈ, ਉਹਨੂੰ ਬੁਲਾ ਲਿਆ ਕਿ ਇੰਨੇ ਪੈਸੇ ਦੇ ਦੇ, ਤੇਰਾ ਇਹ ਹਾਲ ਹੋਊਗਾ। ਕੰਮਾਂ ਵੱਲ ਤਾਂ ਧਿਆਨ ਹੀ ਨਹੀਂ ਕੀਤਾ। ਇੱਕ ਚੁਣਿਆ ਹੋਇਆ ਲੈਜਿਸਲੇਟਿਵ ਮੈਂਬਰ ਬਹੁਤ ਸਾਰੇ ਕੰਮ ਕਰਾਉਂਦਾ। ਅਸੀਂ ਮੇਰੇ ਮੈਂ ਆਪਣੇ ਹਲਕੇ ਤੋਂ ਆਇਆ, ਸ਼ੁਤਰਾਣੇ ਤੋਂ ਹਲਕਾ, ਬਹੁਤ ਸਾਰੇ ਜਿਹੜੇ ਮੈਂ ਕੰਮ ਕਰਾਏ ਨੇ, ਸਕੂਲਾਂ ਦੇ ਵਿੱਚ ਕਰੋੜਾਂ ਰੁਪਈਆ ਦਿੱਤਾ ਜੀ, ਡਿਵੈਲਪਮੈਂਟ ਜਿਹੜੀ ਉਹ ਪਿੰਡਾਂ ਦੀ ਚੱਲ ਰਹੀ ਹੈ। ਜਦੋਂ ਇੱਕ ਲੈਜਿਸਲੇਟਿਵ ਅਗਰ ਉਹ ਚਾਹੁੰਦਾ ਹੋਵੇ ਤਾਂ ਉਹ ਬੜਾ ਕੁਝ ਹੁੰਦਾ ਜੀ। ਉਹ ਤਾਂ ਸਿਰਫ ਪੈਸੇ ਬਟੋਰਨ ਲੱਗਾ ਹੋਇਆ ਸੀਗਾ, ਉਸ ਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਜਿਨ੍ਹਾਂ ਲੋਕਾਂ ਨੇ ਮੈਨੂੰ ਇੰਨੇ ਉਮੀਦ ਦੇ ਨਾਲ ਵੋਟਾਂ ਪਾਈਆਂ ਨੇ ਉਹਨਾਂ ਦੀ ਮੈਂ ਗੱਲ ਸੁਣਾ, ਸਿਰਫ ਪੈਸੇ ਵੱਲ ਧਿਆਨ ਸੀਗਾ। ਔਰ ਦੂਸਰੀ ਗੱਲ, ਮਹਿੰਦਰ ਭਗਤ ਜਿਸ ਲਾਈਨ ਦੇ ਵਿੱਚੋਂ ਆਇਆ, ਜਿਸ ਪਰਿਵਾਰ ਦੇ ਵਿੱਚੋਂ ਆਇਆ, ਉਹ ਕੰਮ ਕਰਨ ਦੀ ਉਹਨਾਂ ਨੂੰ ਅਕਸ਼ਮਤਾ ਹੈਗੀ ਹੈ, ਕੰਮ ਕਰਨ ਦੀ ਜਾਂਚ ਹੈ ਔਰ ਲੋਕਾਂ ਦੀਆਂ ਬਿਲਕੁਲ ਆਸਾਂ ਤੇ ਉਹ ਖਰੇ ਉਤਰਨਗੇ।
ਜੀ, ਤੁਸੀਂ ਤੁਸੀਂ Sheetal Angural ਦੇ ਉੱਪਰ ਜਿਹੜੇ ਐਲੀਗੇਸ਼ਨ ਲਗਾਏ ਨੇ, ਜਦੋਂ ਸੀਐਮ ਸਾਹਿਬ ਨੇ ਬਤੌਰ ਮੁੱਖ ਮੰਤਰੀ ਸ਼ਪਥ ਲਿੱਤੀ ਸੀ ਭਗਵੰਤ ਸਿੰਘ ਮਾਨ ਨੇ, ਉਹ ਕਹਿੰਦੇ ਸੀ ਭ੍ਰਸ਼ਟਾਚਾਰ ਮੁਕਤ ਸ਼ਾਸਨ ਦੇਵਾਂਗੇ।
ਅਸੀਂ ਇਸ ਗੱਲ ਦੀ ਵਿਸ਼ਵਾਸ ਦਵਾਉਂਦੇ।
ਹੁਣ ਤੁਸੀਂ ਆਪ ਉਹਨਾਂ ਦੇ ਉੱਪਰ ਭ੍ਰਸ਼ਟਾਚਾਰ ਦੇ ਐਲੀਗੇਸ਼ਨ ਲਾ ਰਹੇ ਹੋ Sheetal Angural ਦੇ ਉੱਪਰ। ਕਾਰਵਾਈ ਕਦੋਂ ਹੋਏਗੀ? ਕਿਆ ਰਿਕਵਰੀ ਦਾ ਵੀ ਆਪਸ਼ਨ ਹੈਗਾ? ਰਿਕਵਰੀ ਵੀ ਕਰਾਓਗੇ? ਲੋਕਾਂ ਨੂੰ ਇਨਸਾਫ ਮਿਲੇਗਾ ਜਿਹੜੇ ਐਲੀਗੇਸ਼ਨ ਤੁਸੀਂ ਲਾ ਰਹੇ ਹੋ?
ਬਿਲਕੁਲ, ਦੇਖੋ ਜਦੋਂ ਲੋਕਾਂ 'ਚ ਜਾਂਦੇ ਆ ਤਾਂ ਇੱਥੋਂ ਲੋਕਾਂ ਦੀ ਆਵਾਜ਼ ਹੈ। ਲੋਕ ਇੰਨੇ ਡਰਾ ਰੱਖੇ ਸੀਗੇ, ਕਹਿੰਦੇ ਜੀ ਦੋ ਭਰਾ ਮਤਲਬ ਗੁੰਡਿਆਂ ਦਾ ਰੂਪ ਧਾਰਿਆ ਹੋਇਆ ਸੀਗਾ। ਇੱਥੇ ਅਸੀਂ ਆਏ ਆ, ਲੋਕ ਬਾਹਰ ਨਹੀਂ ਸੀ ਨਿਕਲਦੇ, ਲੋਕ ਡਰਦੇ ਸੀਗੇ, ਕਹਿੰਦੇ ਵੀ ਇਹਨਾਂ ਦਾ ਕੀ ਪਤਾ ਕਦੋਂ ਆ ਕੇ ਘਰ ਮਾਰਨ ਪੈ ਜਾਣ, ਕਦੋਂ ਇਹ ਕੁਛ ਕਰਾ ਕਰਾ ਦੇਣ, ਐਦਾਂ ਦੀ ਮਤਲਬ ਇਹਨਾਂ ਦੀ ਉਹ ਬਣੀ ਹੋਈ ਸੀਗੀ। ਪਰ ਹੁਣ ਜਦੋਂ ਅਸੀਂ ਆਏ ਆ, ਲੋਕ ਘਰੋਂ ਬਾਹਰ ਨਿਕਲੇ ਨੇ, ਉਹ ਦੱਸਦੇ ਨੇ, ਕਹਿੰਦੇ ਜੀ ਸਾਨੂੰ ਤਾਂ ਇਹਨਾਂ ਨੇ ਡਰਾ ਰੱਖਿਆ ਸੀਗਾ। ਸੋ ਅਗਰ ਕੋਈ ਐਦਾਂ ਦਾ ਐਵੀਡੈਂਸ ਪ੍ਰੂਫ ਮਿਲਦਾ ਤਾਂ ਬਿਲਕੁਲ ਉਹ ਬਖਸ਼ਿਆ ਨਹੀਂ ਜਾਏਗਾ, ਚਾਹੇ ਉਹ ਕੋਈ ਵੀ ਹੋਵੇ। ਆਮ ਆਦਮੀ ਪਾਰਟੀ ਦੇ ਵਿੱਚ ਜੇ ਕੋਈ ਇਦਾਂ ਦਾ ਪਾਇਆ ਗਿਆ, ਤੁਹਾਨੂੰ ਪਤਾ ਹੀ ਹੈ ਕਿ ਬਖਸ਼ਿਆ ਨਹੀਂ ਗਿਆ ਹੋਵੇ।
ਅੱਜ ਇੱਕ ਪੈਨ ਡਰਾਈਵ ਲੈ ਕੇ ਘੁੰਮਦੇ ਨਜ਼ਰ ਆਏ ਨੇ ਉਹ, ਸੀਐਮ ਸਾਹਿਬ ਦੀ ਕੁਰਸੀ ਵੀ ਲਾ ਕੇ ਬੈਠੇ ਸੀ। ਕਹਿੰਦੇ ਮੇਰੇ ਕੋਲ ਸਬੂਤ ਨੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਕਰਪਸ਼ਨ ਕਰ ਰਹੇ ਨੇ, ਮੇਰੇ ਕੋਲ ਕਹਿੰਦੇ ਸਬੂਤ ਨੇ, ਮੈਂ ਉਹਨੂੰ ਜਨਤਕ ਵੀ ਕਰੂੰਗਾ, ਸੀਐਮ ਸਾਹਿਬ ਨੂੰ ਵੀ ਦਊਂਗਾ।
ਕਿਉਂ ਨਹੀਂ ਕਰੇ, ਕਿਉਂ ਨਹੀਂ ਕਰੇ? ਸੀਐਮ ਨੇ ਤਾਂ ਲਲਕਾਰਿਆ ਸੀਗਾ ਕਿ ਦੇ ਜੇ ਤੇਰੇ ਕੋਲ ਹੈ। ਉਹਨੇ ਕਿਹਾ ਸੀਗਾ ਪੰਜ ਤਰੀਕ ਨੂੰ, ਉਹਨੇ ਕਿਹਾ ਉਹ ਨਹੀਂ ਕਰ, ਹਨਾ। ਪਰ ਕਰਨਾ ਕਹਿਣਾ ਸੌਖਾ ਤੇ ਪ੍ਰੈਕਟੀਕਲ ਦੇ ਵਿੱਚ ਲਿਆਉਣਾ ਬਹੁਤ ਔਖਾ ਹੁੰਦਾ ਹੈ।
ਵੋਟਾਂ ਦੀ ਸਿਆਸਤ ਹੈ ਸਿਰਫ।
ਬਿਲਕੁਲ ਵੋਟਾਂ ਹੁਣ ਰੋ ਰਿਹਾ ਸੀਗਾ, ਦੇਖਿਆ ਸੀ ਕਿੰਨਾ ਰੋ ਰਿਹਾ ਸੀਗਾ, ਮੈਂ ਆ ਰਿਹਾ ਸੀਗਾ, ਦੇਖ ਰਿਹਾ ਰੋ ਰਿਹਾ ਸੀਗਾ, ਉਹ ਚਾਰ ਪੰਜ ਉਹਨੂੰ ਰਿੰਕੂ ਦੋ ਜੋੜੀਦਾਰ ਉਹ ਚੁੱਪ ਕਰਾ ਰਿਹਾ ਸੀ, ਕਹਿੰਦਾ ਕੋਈ ਗੱਲ ਨਹੀਂ ਯਾਰ ਇਹ ਤਾਂ ਸਮਾਂ ਹੈ। ਪਰ ਦੇਖੋ ਹੈ ਤਾਂ ਕਹਿ ਰਹਿਣਾ, ਪੰਜ ਸਾਲ ਵਾਸਤੇ ਇੱਕ ਐਮਐਲਏ ਚੁਣਿਆ ਜਾਂਦਾ। ਅਗਰ ਉਸਨੇ ਚੰਗਾ ਲੋਕਾਂ ਨਾਲ ਕੀਤਾ ਹੁੰਦਾ ਤਾਂ ਪੰਜ ਸਾਲ ਦੀ ਟਰਨ ਪੂਰੀ ਕਰਨੀ ਸੀ। ਜੇ ਚੰਗਾ ਨਹੀਂ ਕੀਤਾ ਤਾਂ ਪ੍ਰਮਾਤਮਾ ਹੈ ਨਾ ਕਿਤੇ ਨਾ ਕਿਤੇ, ਦੋ ਸਾਲਾਂ ਦੇ ਵਿੱਚ ਭੋਗ ਪਾਤਾ ਔਰ ਉਹ ਮਹਿੰਦਰ ਨੂੰ ਮੌਕਾ ਦੇਣ ਜਾ ਰਹੇ ਨੇ ਲੋਕ। ਹੈ ਨਾ ਕਿਤੇ ਨਾ ਕਿਤੇ ਤਾਂ ਹੈ ਨਾ, ਕਿਤੇ ਨਾ ਕਿਤੇ ਸੱਚਾਈ ਤਾਂ ਹੈਗੀ ਆ ਨਾ।
ਲੇਕਿਨ ਕਾਂਗਰਸ ਔਰ BJP ਨੇ ਪੂਰੀ ਤਾਕਤ ਝੋਂਕੀ ਹੋਈ ਹੈ। ਕਾਂਗਰਸ ਦੇ ਕਈ ਲੀਡਰ, ਚਾਹੇ ਉਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀਏ ਜਿਹੜੇ ਇੱਥੋਂ ਐਮਪੀ ਚੁਣ ਕੇ ਗਏ ਨੇ, ਰਾਜਾ ਵੜਿੰਗ ਆਪਣੇ ਪਰਿਵਾਰ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ।
ਦੇਖੋ
ਇਸੇ ਢੰਗ ਦੇ ਨਾਲ BJP ਦੀ ਸੀਨੀਅਰ ਲੀਡਰ ਵੀ ਇੱਥੇ ਆਈ ਹੋਈ ਹੈ। ਕਿਸ ਤਰ੍ਹਾਂ ਦੇਖਦੇ ਹੋ, ਪੂਰੀ ਤਾਕਤ ਝੋਂਕ ਰਹੇ ਨੇ,
ਦੇਖੋ ਹਰ ਪਾਰਟੀ ਦਾ ਰਾਈਟ ਹੈਗਾ ਕਿ ਆਪਣੇ ਕੈਂਡੀਡੇਟ ਲਈ, ਆਪਣੀ ਪਾਰਟੀ ਦੇ ਲਈ ਵੋਟ ਮੰਗਣਾ। ਸੋ ਮੰਗ ਰਹੇ ਨੇ ਜੀ, ਉਹਨਾਂ ਦਾ ਫਰਜ਼ ਹੈਗਾ। ਸਾਡਾ ਵੀ ਸਾਡੀ ਵੀ ਜ਼ਿੰਮੇਵਾਰੀ ਹੈ, ਪਾਰਟੀ ਨੇ ਡਿਊਟੀ ਲਾਈ ਹੈ, ਉਹ ਡਿਊਟੀ ਨਿਭਾ ਰਹੇ ਹਾਂ। ਹਰ ਪਾਰਟੀ ਦਾ ਫਰਜ਼ ਬਣਦਾ ਕਿ ਲੋਕਾਂ ਵਿੱਚ ਜਾਈਏ, ਲੋਕਾਂ ਤੋਂ ਵੋਟਾਂ ਮੰਗੀਏ।
ਫਤਵਾ ਕਿਸ ਨੂੰ ਮਿਲੂਗਾ?
ਹਾਂਜੀ, ਆਮ ਆਦਮੀ ਪਾਰਟੀ।
ਫਤਵਾ ਕਿਸ ਨੂੰ ਮਿਲੂਗਾ? ਕਿੰਨੀ ਕਿੰਨੇ ਮਾਰਜਨ ਨਾਲ ਜਿੱਤ ਦਾ ਦਾਅਵਾ ਕਰ?
ਬਹੁਤ ਵੱਡੇ ਮਾਰਜਨ, ਬਹੁਤ ਵੱਡੇ ਮਾਰਜਨ ਦੇ।
ਚਲੋ, ਇਹਨਾਂ ਨੇ ਦਾਅਵਾ ਕੀਤਾ ਜਿੱਤ ਦਾ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਵੱਡਾ ਮਾਰਜਨ ਰਹੇਗਾ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਅੰਤਿਮ ਫੈਸਲਾ ਜਿਹੜਾ ਜਨਤਾ ਜਨਾਰਦਨ ਨੇ ਲੈਣਾ ਹੈ, ਕਿਆ ਇਹਨਾਂ ਦੇ ਵਾਅਦਿਆਂ ਔਰ ਦਾਅਵਿਆਂ ਤੇ ਭਰੋਸਾ ਕਰਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।